ਮੁੱਖ ਮੰਤਰੀ ਅਮਰਿੰਦਰ ਸਿੰਘ ਨਾਲ ਗੱਲਬਾਤ ਕਰਨ ਲਈ ਉਹਨਾਂ ਦੀ ਆਪਣੀ ਪਾਰਟੀ ਦੇ ਆਗੂ ਹੀ ਕਈ-ਕਈ ਸਮਾਂ ਇੰਤਜ਼ਾਰ ਕਰਦੇ ਰਹਿੰਦੇ ਨੇ। ਸਮੇਂ ਦੀ ਕਮੀ ਕਾਰਨ ਕੈਪਟਨ ਆਪਣੇ ਹੀ ਲੀਡਰਾਂ ਨਾਲ ਗੱਲਬਾਤ ਨਹੀਂ ਕਰ ਪਾਉਂਦੇ, ਜਿਸ ਕਾਰਨ ਅਕਸਰ ਉਹਨਾਂ ਦੀ ਪਾਰਟੀ ਦੇ ਨੇਤਾ ਉਹਨਾਂ ਨਾਲ ਨਾਰਾਜ਼ ਰਹਿੰਦੇ ਨੇ। ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਪੰਜਾਬ ਦੇ ਲੋਕਾਂ ਨਾਲ ਸੰਵਾਦ ਕਰਨ ਲਈ ਪਹਿਲ ਕਰ ਰਹੇ ਨੇ। ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਗੱਲ ਕੈਪਟਨ ਨਾਲ ਨਾਂ ਹੇਠ Twitter Chaupal ਸ਼ੁਰੂ ਕੀਤੀ ਗਈ, ਜਿਸ ਰਾਹੀਂ ਲੋਕ ਮੁੱਖ ਮੰਤਰੀ ਤੋਂ ਸਵਾਲ ਜਾਂ ਗੱਲਬਾਤ ਕਰ ਸਕਣਗੇ। ਕੈਪਟਨ ਵੱਲੋਂ 21 ਅਪ੍ਰੈਲ ਨੂੰ ਇਹਨਾਂ ਪੁੱਛੇ ਗਏ ਸਵਾਲਾਂ ਦਾ ਜਵਾਬ ਦਿੱਤਾ ਜਾਵੇਗਾ। ਦੱਸ ਦਈਏ ਕਿ ਇਹ ਜਾਣਕਾਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਟਵਿੱਟਰ ਹੈਂਡਲ ਉੱਤੇ ਟਵੀਟ ਕਰਕੇ ਦਿੱਤੀ ਹੈ। ਚੋਣਾਂ ਤੋਂ ਪਹਿਲਾਂ ਇਸ Twitter Chaupal ਦੀ ਸ਼ੁਰੂਆਤ ਕਰਨਾ ਸਿਆਸਤ ਤੋਂ ਹੀ ਪ੍ਰੇਰਿਤ ਲੱਗਦਾ ਹੈ, ਪਰ ਕੈਪਟਨ ਸਿਰਫ ਆਪਣੇ ਹੱਕ ਵਿੱਚ ਪੁੱਛੇ ਗਏ ਸਵਾਲਾਂ ਦਾ ਹੀ ਜਵਾਬ ਦੇਣਗੇ ਜਾਂ ਫਿਰ ਵਿਰੋਧ ਵਿੱਚ ਕੀਤੇ ਗਏ ਸਵਾਲਾਂ ਦਾ ਵੀ ਉੱਤਰ ਦੇਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, TV Punjab.